ਨਮਸਕਾਰ, ਸਤਿ ਸ੍ਰੀ ਅਕਾਲ। ਫਾਜ਼ਿਲਕਾ ਵਿੱਚ ਪਹਿਲੀ ਵਾਰ ਸਾਊਥ ਇੰਡੀਅਨ ਡੋਸਾ ਹੋਇਆ ਤਿਆਰ। ਹਨੀ ਕਟਾਰੀਆ, ਜਿਹੜੇ ਕਿ ਸਾਊਥ ਫਾਸਟ ਫੂਡ ਬਣਾਉਣ ਦੇ ਮਾਹਿਰ ਨੇ, ਫਾਜ਼ਿਲਕਾ ਵਾਸੀਆਂ ਲਈ ਨਵੇਂ ਸਾਲ ਦੀ ਆਮਦ ਤੇ ਲੈ ਕੇ ਆਏ ਨੇ ਨਵੇਂ-ਨਵੇਂ ਸਾਊਥ ਦੇ ਸਵਾਦ। ਜਲਦੀ ਆਓ, ਪਤਾ ਹੈ ਹਨੀ ਸਾਊਥ ਇੰਡੀਅਨ ਡੋਸਾ, ਸ਼ਾਸਤਰੀ ਚੌਂਕ, ਫਾਜ਼ਿਲਕਾ। ਪਤਾ ਇੱਕ ਵਾਰੀ ਫੇਰ ਨੋਟ ਕਰ ਲਓ, ਹਨੀ ਸਾਊਥ ਇੰਡੀਅਨ ਡੋਸਾ, ਸ਼ਾਸਤਰੀ ਚੌਂਕ, ਫਾਜ਼ਿਲਕਾ।
ਜੀ ਨਮਸਕਾਰ ਜੀ, ਮੇਰਾ ਨਾਮ ਹਨੀ ਕਟਾਰੀਆ। ਆਪਾਂ ਜੀ ਇੱਥੇ ਸਾਊਥ ਇੰਡੀਅਨ ਨਾਮ ਤੋਂ ਆਪਾਂ ਡੋਸਾ ਸਟਾਰਟ ਕੀਤਾ ਜੀ ਇੱਥੇ। ਵੈਸੇ ਤਾਂ ਮੈਂ ਬਹੁਤ ਪੜ੍ਹਿਆ ਲਿਖਿਆ, ਮੈਂ ਆਪ ਗ੍ਰੈਜੂਏਟ ਹਾਂ। ਮੈਂ E T T TET pass, first paper clear, second clear, government job ਆਪਣੀ ਆ ਸਕਦੀ ਹੈ ਨੀਅਰ ਅਬਾਊਟ। ਪਰ ਉਨੀ ਦੇਰ ਜਿੰਨੀ ਦੇਰ ਰੋਜ਼ਗਾਰ ਨਹੀਂ ਮਿਲਿਆ, ਉਨੀ ਦੇਰ ਆਪਾਂ ਖੁਦ ਆਪਾਂ ਸਿੱਖੇ ਵੀ ਸਾਊਥ ਦੀ ਬਣਾਉਂਦੇ ਹਾਂ। ਆਪਾਂ ਕੋਈ ਫਾਸਟ ਫੂਡ ਦੀ ਆਈਟਮ ਨਹੀਂ ਬਣਾਉਂਦੇ, ਆਪਾਂ ਸਿਰਫ ਡੋਸਾ ਹੀ ਹੈ ਆਪਣੇ ਕੋਲ।
ਤੁਸੀਂ ਇਹ ਡੋਸਾ ਹੀ ਕਿਉਂ ਚੁਣਿਆ? ਉਹ ਵੀ ਸਾਊਥ ਫਾਸਟ ਫੂਡ ਹੀ ਕਿਉਂ ਚੁਣਿਆ?
ਦੇਖੋ ਜੀ, ਕਿਉਂਕਿ ਮੈਂ ਸ਼ੁਰੂ ਤੋਂ ਹੀ ਕੰਮ ਕਰਦਾ, ਆਲ ਓਵਰ ਫਾਸਟ ਫੂਡ ਦਾ ਸਾਰਾ ਹੀ ਆਉਂਦਾ ਆਪਾਂ ਨੂੰ, ਲੇਕਿਨ ਮੈਂ ਜੋ ਡੋਸੇ ਵੱਲ ਮੇਰਾ ਜ਼ਿਆਦਾ ਇੰਟਰਸਟ ਸੀ ਕਿ ਜਿਹਨੂੰ ਮੇਰੀ ਬਹੁਤ ਪ੍ਰੈਕਟਿਸ ਹੈ ਡੋਸੇ ਤੇ, ਤੇ ਤਾਂ ਹੀ ਮੈਂ ਡੋਸਾ ਹੀ ਚੁਣਿਆ ਜੀ ਤੇ ਇਹੀ ਸ਼ੁਰੂ ਕੀਤਾ ਜੀ।
ਹਮ। ਤੁਹਾਨੂੰ ਇੱਥੇ ਕਿੰਨੀ ਦੇਰ ਹੋ ਗਈ?
ਮੈਨੂੰ ਵਨ ਮੰਥ ਦੇ ਨੀਅਰ ਅਬਾਊਟ ਹੋ ਗਿਆ ਜੀ।
ਕਿਸ ਤਰ੍ਹਾਂ ਦਾ ਫਾਜ਼ਿਲਕਾ ਵਾਲਿਆਂ ਦਾ ਕਿਸ ਤਰ੍ਹਾਂ ਦਾ ਤੁਹਾਨੂੰ ਰਿਸਪੌਂਸ ਮਿਲਿਆ?
ਬਹੁਤ ਹੀ ਵਧੀਆ ਰਿਸਪੌਂਸ ਹੈ, ਇੰਨਾ ਸੋਚ ਵੀ ਨਹੀਂ ਸਕਦਾ ਜੀ ਮੈਂ ਕਿ ਜਿੰਨਾ ਰਿਸਪੌਂਸ ਆਪਾਂ ਨੂੰ ਇੱਥੇ ਲੋਕਾਂ ਨੇ ਮੋਹ ਪਿਆਰ ਆਪਣਾ ਬਹੁਤ ਪਿਆਰ ਦਿੱਤਾ ਲੋਕਾਂ ਨੇ ਆਪਾਂ।
ਅੱਛਾ, ਲੋਕਾਂ ਦੀ ਕੀ ਰਾਏ ਹੈ ਸਾਊਥ ਜਿਹੜਾ ਫੂਡ ਹੈ ਜਿਹੜਾ ਤੁਸੀਂ ਇਹਦੇ ਵਿੱਚ ਕੀ ਕੀ ਹੈ, ਦੱਸੋ ਜਰਾ।
ਇਹਦੇ ਸਾਊਥ ਵਿੱਚ ਆਪਾਂ ਇਡਲੀ ਸਾਂਬਰ ਸ਼ੁਰੂ ਕੀਤਾ ਜੀ, ਨਾਲ ਸਾਂਬਰ ਵੜਾ ਸ਼ੁਰੂ ਕੀਤਾ ਜੀ, ਨਾਲ ਡੋਸਾ ਜੀ। ਡੋਸੇ ਦੀ ਵੈਰਾਈਟੀ ਬਹੁਤ ਹੈ ਆਪਣੇ ਕੋਲ।
ਕਿਹੜੀ ਕਿਹੜੀ ਵੈਰਾਈਟੀ ਹੈ?
ਪਲੇਨ ਡੋਸੇ ਤੋਂ ਸ਼ੁਰੂ ਹੁੰਦਾ ਹੈ, ਇਟਾਲੀਅਨ ਇਟਾਲੀਅਨ ਡੋਸਾ ਤੱਕ ਹੈ ਆਪਣੇ ਕੋਲ। ਚਾਲੀ ਰੁਪਏ ਤੋਂ ਸਟਾਰਟ ਹੈ, ਇੱਕ ਸੌ ਸੱਤਰ ਤੱਕ ਡੋਸਾ ਹੈ ਜੀ ਆਪਣੇ ਕੋਲ।
ਤੁਸੀਂ ਇੰਨਾ ਸਸਤਾ ਡੋਸਾ ਲਗਾ ਰਹੇ ਹੋ ਤੇ ਕੀ ਕੁਆਲਿਟੀ ਬਾਰੇ ਕੀ ਕਹੋਗੇ?
ਕੁਆਲਿਟੀ ਕੁਆਲਿਟੀ ਦੇਖੋ ਜੀ, ਬਹੁਤ ਏ ਕਲਾਸ ਹੈ, ਕਿਉਂਕਿ ਦੇਖੋ ਇੱਕ ਚੀਜ਼ ਆਪਾਂ ਘੱਟ ਅਮਾਉਂਟ 'ਚ ਬਣਾਈਏ, ਉਹਦੀ ਲਾਗਤ ਵੀ ਜ਼ਿਆਦਾ ਆਉਂਦੀ ਹੈ। ਜਦੋਂ ਆਪਾਂ ਚੀਜ਼ ਨੂੰ ਬਹੁਤ ਅਮਾਉਂਟ ਦੇ ਵਿੱਚ ਵੇਚਣਾ ਹੈ, ਜ਼ਿਆਦਾ ਮਤਲਬ ਕੁਆਂਟੀਟੀ ਦੇ ਵਿੱਚ ਵੇਚਣਾ ਹੈ, ਤੇ ਫਿਰ ਆਪਾਂ ਨੂੰ ਚਾਲੀ ਪੰਜਾਹ ਵਾਲਾ ਡੋਸਾ ਵੀ ਕਮਾਈ ਦਿੰਦਾ ਆਪਾਂ।
ਤੇ ਲੋਕਾਂ ਨੂੰ ਕਿਸ ਤਰ੍ਹਾਂ ਦਾ ਲੱਗਿਆ ਤੁਹਾਡਾ ਜਿਹੜਾ ਸਾਊਥ ਫੂਡ ਹੈ ਜਿਹੜਾ?
ਲੋਕਾਂ ਨੂੰ ਬਹੁਤ ਹੀ ਵਧੀਆ ਲੱਗਿਆ ਜੀ। ਅਸੀਂ ਤਾਂ ਕਹਿੰਦੇ ਆ ਇੱਕ ਵਾਰ ਜ਼ਰੂਰ ਸਾਨੂੰ ਆਓ, ਮੌਕਾ ਜ਼ਰੂਰ ਦਿਓ। ਇੱਕ ਵਾਰ ਜਿਹੜਾ ਖਾਏਗਾ, ਨੈਕਸਟ ਟਾਈਮ ਆਪਣੇ ਆਪ ਆਏਗਾ ਜੀ ਉਹ।
ਜ਼ਿਆਦਾਤਰ ਲੋਕੀ ਕੀ ਪਸੰਦ ਕਰ ਰਹੇ ਆ ਇਹਨਾਂ ਦਿਨਾਂ 'ਚ?
ਡੋਸਾ ਤਾਂ ਬਹੁਤ ਚੱਲਦਾ ਜੀ, ਲੇਕਿਨ ਜੇ ਜਿਹੜਾ ਸਾਡਾ ਸਾਂਬਰ ਹੈ, ਅਸੀਂ ਬਣਾਉਣਾ ਬਿਲਕੁਲ ਸੂਪ ਤਰ੍ਹਾਂ, ਵੀ ਤੁਸੀਂ ਟੋਮੈਟੋ ਸੂਪ ਪੀ ਲਓ ਤੇ ਡੋਸਾ ਸਾਂਬਰ ਆਪਣਾ ਖਾ ਲਓ, ਦੇਖੋ ਕਿ ਸੇਮ ਹੀ ਕੁਆਲਿਟੀ ਹੈ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਫਾਜ਼ਿਲਕਾ ਨੂੰ ਕੀ ਕੀ ਹੋਰ ਸਪੈਸੀਫਿਸਿਟੀ ਆਪਦੀ ਦਓਗੇ?
ਆਪਾਂ ਸਾਊਥ ਵਿੱਚ ਹੀ ਹੋਰ ਅੱਪੇ ਵਗੈਰਾ ਹੋ ਗਏ ਜੀ, ਜਾਂ ਉਪਮਾ ਵਗੈਰਾ ਜਾਂ ਉਤਪਮ ਵਗੈਰਾ, ਇਹ ਚੀਜ਼ਾਂ ਆਪਾਂ ਸਟਾਰਟ ਕਰਾਂਗੇ ਆਪਾਂ।
ਨਵੇਂ ਸਾਲ ਤੇ ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਨਵੇਂ ਸਾਲ ਦੀਆਂ ਲੋਕਾਂ ਨੂੰ ਬਹੁਤ ਬਹੁਤ ਵਧਾਈਆਂ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਆਪਾਂ ਹੋਰ ਆਈਟਮਾਂ ਲੈ ਕੇ ਆਵਾਂਗੇ ਤੇ ਤੁਸੀਂ ਇੱਕ ਵਾਰ ਜ਼ਰੂਰ ਆਓ, ਟੇਸਟ ਕਰੋ, ਨੈਕਸਟ ਟਾਈਮ ਵੀ ਆਪਣੇ ਆਪ ਆਓਗੇ।
ਤੁਹਾਡੇ ਨਾਲ ਕੰਟੈਕਟ ਕਰਨ ਦਾ ਕੀ ਨੰਬਰ ਆਪਣਾ, ਤੁਸੀਂ ਕੰਟੈਕਟ ਨੰਬਰ ਦਿਓਗੇ?
ਹਾਂਜੀ, eight seven two seven eight zero one three four nine.
ਇੱਕ ਵਾਰੀ ਆਪਣਾ ਰਿਪੀਟ ਫੇਰ ਕਰੋ।
Eight seven two seven eight zero one three four nine.